ਹੋਰ ਜੀ ਸਾਰੇ ਭਰਾ ਕਿਵੇਂ ਹੋ, ਠੀਕ ਠਾਕ? ਹਾਂਜੀ, ਪਾਉਂਦੇ ਅੱਜ ਦੁਬਾਰੇ ਵੀਡੀਓ ਆਪਾਂ। ਮੌਸਮ ਵਧੀਆ ਹੋਇਆ ਬਹੁਤ ਟਾਈਮ ਬਾਅਦ ਤੇ ਪੱਲੀਆਂ ਪੁੱਲੀਆਂ ਖੁੱਲ੍ਹੀਆਂ ਨੇ ਫਾਰਮ ਦੀਆਂ, ਸਾਫ਼ ਸਫਾਈ ਕਰੀ ਜਾਂਦੇ ਆ ਤੇ ਫਾਰਮ ਆਪਣੇ ਹੋ ਗਏ ਵਿਹਲੇ, ਸਾਫ਼ ਸਫਾਈ ਚੱਲੀ ਜਾਂਦੀ ਹੈ ਜੀ। ਕਰ ਦਈਏ ਸਾਰੀ ਸਾਫ਼ ਸਫਾਈ, ਫਿਰ ਪਾਉਂਦੇ ਆ ਲਾਟ ਦੁਬਾਰੇ।
ਥੋੜਾ ਐਂ ਤਾਂ ਐਂ ਲਾਗ ਆਈ ਸੀ ਕੁਛ ਤੇ।
4000 ਕੀ ਹੋਊ?
ਹੈਂ?
ਰਿੰਕੂ ਵਿਹਲਾ ਹੋ ਗਿਆ ਜੀ, ਵਿਹਲਾ ਹੋ ਗਿਆ ਨਾ ਰਿੰਕੂ?
ਵਿਹਲਾ ਹੋ ਗਿਆ ਬਾਈ।
ਤੇ ਭਾਂਡਾ ਟੀਂਡਾ ਸਾਰਾ ਜੀ ਇੱਕ ਫਾਰਮ ਦਾ ਤਾਂ ਆਪਣਾ ਜਿਹੜਾ 26 ਤਰੀਕ ਨੂੰ ਵਿਹਲਾ ਹੋਇਆ ਸੀ, ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀਗਾ ਵੀ ਥੋੜ੍ਹਾ ਜਿਹਾ ਐਮਰਜੈਂਸੀ ਚੁਕਾਉਣਾ ਪੈ ਗਿਆ ਸੀਗਾ। ਉਹਦਾ ਤਾਂ ਸਾਰਾ ਆਪਾਂ ਭਾਂਡਾ ਢੀਂਡਾ ਸਾਰਾ ਸਾਂਭਤਾ, ਸਾਫ਼ ਸੂਫ ਕਰਕੇ ਵਧੀਆ ਰੇਹ ਵਗੈਰਾ ਉਹਦਾ ਇਕੱਠਾ ਕਰਕੇ ਕਰਤਾ ਇਕੱਠਾ, ਸਾਰਾ ਕਰਤਾ ਠੀਕ। ਤੇ ਫਾਰਮ ਦੇ ਸਾਰੇ ਭਾਂਡੇ ਵਗੈਰਾ ਇੱਕ ਵਾਰੀ ਇਕੱਠੇ ਕਰੇ ਪਏ ਨੇ ਤੇ ਸਾਰੇ ਧਰਦੇ ਆ, ਸਾਂਭ ਸੰਭਾਲ ਕੇ ਧਵਾਉਂਦੇ ਆ ਇਹਨਾਂ ਨੂੰ। ਸਾਰੀ ਚੀਜ਼ ਟਾਈਮ ਨਾਲ ਵਧੀਆ ਸਾਂਭੇ, ਉਹਦਾ ਫਾਇਦਾ ਹੀ ਹੁੰਦਾ। ਤੇ ਮੌਸਮ ਘੈਂਟ ਆ, ਟੈਂਪਰੇਚਰ ਮੀਟਰ ਵੀ ਖੜ੍ਹ ਗਿਆ ਆਪਣਾ। ਤੇ ਰੇਹ ਰੂ ਇਕੱਠਾ ਕਰੀ ਜਾਂਦੇ ਆ ਜੀ। ਤੇ ਦੂਜੇ ਫਾਰਮ ਦੀ ਆਪਾਂ ਸਾਰੀ ਸਾਫ਼ ਸਫਾਈ ਜਿਹੜੀ ਆਪਣੀ ਉਹ ਹੋ ਗਈ ਸੀਗੀ। ਤੇ ਇਹ ਫਾਰਮ ਦੀ ਆਪਾਂ ਬਸ ਹੁਣ 5-4 ਦਿਨਾਂ ਦੇ ਵਿੱਚ ਜਿਹੜੀ ਸਾਰੀ ਸਫਾਈ ਨਿਮੇੜ ਕੇ ਸਪਰੇਹਾਂ ਸਪਰੂਹਾਂ ਕਰ ਦੇਣੀਆਂ ਨੇ। ਤੇ ਜਿਹੜੇ ਦੂਸਰੇ ਫਾਰਮ 'ਚ ਆਪਾਂ ਐਤਕੀਂ ਥੋੜ੍ਹੀਆਂ ਸਪਰੇਹਾਂ ਵਗੈਰਾ ਥੋੜ੍ਹੀਆਂ ਜ਼ਿਆਦਾ ਕਰਨੀਆਂ ਨੇ, ਕਿਉਂਕਿ ਉਹ 'ਚ ਇੱਕ ਵਾਇਰਲ ਟਾਈਪ ਜਿਹਾ ਬਣ ਗਿਆ, ਜੋ ਕਿ 21-22 ਦਿਨ ਤੇ ਬੱਚੇ ਨੂੰ ਆ ਕੇ ਤੰਗ ਕਰਦਾ ਗਾ। ਅੱਖਾਂ ਜਿਹੀਆਂ ਸੁੱਜਣ ਲੱਗਦੀਆਂ ਨੇ ਬੱਚੇ ਦੀਆਂ ਥੋੜ੍ਹੀਆਂ ਜਿਹੀਆਂ, ਤੇ ਥੋੜ੍ਹਾ ਮੋਟਾ ਹੋਰ ਵੀ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤ ਆਈਆਂ, ਤੇ ਉਹਨਾਂ ਨੂੰ ਸਾਰੀਆਂ ਨੂੰ ਆਪਾਂ ਧਿਆਨ 'ਚ ਰੱਖਦੇ ਹੋਏ ਐਤਕੀਂ ਵਧੀਆ ਸਾਰਾ ਸਿਸਟਮ ਪ੍ਰਬੰਧ ਕਰਨਾ ਗਾ, ਵੀ ਤਾਂ ਕਿ ਦੁਬਾਰੇ ਆਪਾਂ ਨੂੰ ਉਹ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ ਜਿਹੜੀ ਦਾ ਆਪਾਂ ਨੂੰ ਇੱਕ ਵਾਰੀ ਕਰਨਾ ਪੈ ਗਿਆ। ਤੇ ਤਾਂ ਕਰਕੇ ਆਪਾਂ ਵਧੀਆ ਸਪਰੇਹਾਂ ਸਪਰੂਹਾਂ ਘੈਂਟ ਕਰਕੇ, ਨੀਲੇ ਥੋਥੇ ਵਗੈਰਾ ਦੀ ਧੂੰਆਂ ਧਾਂ ਕਰਕੇ ਸਾਰੀ ਕਰਦੇ ਆਂ ਜੀ। ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾਵਾਂਗੇ ਆਪਾਂ ਵੀ ਕਿਹੜੀ ਚੀਜ਼ ਕਿੱਥੇ ਕੰਮ ਕਰਦੀ ਆ। ਤੇ ਫਾਰਮਾਂ ਨੂੰ ਕਲੀ ਕੁਲੀ ਆਪਾਂ ਦੁਬਾਰੇ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਮੀਂਹ ਨੇ ਥੋੜ੍ਹਾ ਜਿਹਾ ਹਾਲ ਖਰਾਬ ਜਿਹਾ ਜ਼ਿਆਦਾ ਕਰਤਾ ਕੰਮ ਥੋੜ੍ਹਾ ਜਿਹਾ। ਤੇ ਬਾਕੀ ਹੋਰ ਸਾਰੇ ਕੰਮ ਧੰਦੇ ਨਿਮੇੜਦੇ ਹਾਂ ਆਪਾਂ, ਵੀਡੀਓ ਪਾਈ ਜਾਵਾਂਗੇ ਤੇ ਜੀਸੀ ਦੀ ਵੀਡੀਓ ਪਾਵਾਂਗੇ। ਤੇ ਜਿਹੜੀ ਇਹ ਸ਼ੈੱਡ ਦੀ ਆਪਣੀ ਪਿਛਲੇ ਦੀ ਆਪਣੀ ਦੂਸਰੇ ਦੀ ਫਾਈਲ ਕਲੋਜ਼ ਹੋ ਗਈ ਸੀ, ਤੇ ਜਿਹੜੀ ਇਹ ਸ਼ੈੱਡ ਦੀ ਫਾਈਲ ਕਲੋਜ਼ ਉਹ ਆਪਣੀ ਅੱਜ ਹੋਣੀ ਹੈਗੀ। ਜਿਹੜੀ ਫੀਡ ਆ ਅੱਜ ਉਹ ਟਰਾਂਸਫਰ ਕਰੀ ਆ ਜਿਹੜੀ ਬਚੀ ਸੀ ਆਪਣੇ ਕੋਲੇ। ਤੇ ਜੀਸੀ ਵਗੈਰਾ ਦੀ ਵੀਡੀਓ ਪਾਵਾਂਗੇ ਆਪਾਂ, ਹੋ ਸਕੇ ਰੱਬ ਸੁੱਖ ਰੱਖੇ ਵਧੀਆ ਚੈੱਕ ਬਣੇ ਆਪਣਾ। ਤੇ ਇੱਕ ਫਾਰਮ ਤਾਂ ਥੋੜ੍ਹਾ ਜਿਹਾ ਆਪਣਾ ਐਤਕੀਂ ਪੱਲਾ ਪੂਰਾ ਜੀ ਕਰਿਆ ਹੈਗਾ, ਤਾਂ ਕਰਕੇ ਉਹ ਆਪਾਂ ਨੂੰ 26 ਦਿਨ ਤੇ ਚੁਕਾਉਣਾ ਪੈ ਗਿਆ ਸੀ, ਤਾਂ ਕਰਕੇ ਥੋੜ੍ਹੀ ਜਿਹੀ ਉਹ ਦਿੱਕਤ ਦੇ ਗਿਆ ਸੀਗਾ। ਉਹ ਆਪਾਂ ਵੀਡੀਓ ਪਾਈ ਸੀ ਪਹਿਲਾਂ, ਪਾਣੀ ਵਗੈਰਾ ਆਉਣ ਕਰਕੇ ਮਾੜਾ ਜਿਹਾ ਮੌਸਮ ਵਗੈਰਾ ਦੀ ਥੋੜ੍ਹਾ ਜਿਹਾ ਦਿੱਕਤ ਪੈ ਗਈ ਤੇ ਕੁਛ ਇੱਕ ਬੱਚੇ 'ਚ ਵਾਇਰਲ ਟਾਈਪ ਜਿਹਾ ਬਣ ਗਿਆ ਸੀ। ਤੇ ਇਹ ਸ਼ੈੱਡ ਸੀ ਜਿਹੜਾ ਆਪਣਾ ਨਵਾਂ ਸੀ ਬਿਲਕੁਲ, ਤਾਂ ਕਿ ਇਹ 'ਚ ਜਿਹੜੀ ਪਰਫਾਰਮੈਂਸ ਰਹੀ ਆ ਬੱਚੇ ਦੀ ਬਹੁਤ ਘੈਂਟ ਰਹੀ ਆ। ਜਿਹੜੀ ਆਪਣੀ ਓਵਰਆਲ ਜਿਹੜੀ ਐਵਰੇਜ ਰਹੀ ਆ ਉਹ 2150 ਰਹੀ ਹੈਗੀ 36 ਕੁ ਦਿਨ ਤੇ, 2150 ਐਵਰੇਜ ਰਹੀ ਆ 36 ਦਿਨ ਤੇ। ਜਿਹੜੀ FCR ਵਗੈਰਾ ਉਹ ਵੀ ਬਹੁਤ ਕੰਟਰੋਲ ਰਹੀ ਆ ਤੇ ਲੇਬਰ ਦਾ ਵੀ ਬਹੁਤ ਵਧੀਆ ਸਹਿਯੋਗ ਰਿਹਾ ਹੈਗਾ, ਬਹੁਤ ਘੈਂਟ ਕੰਮ ਕੀਤਾ ਹੈਗਾ ਤੇ ਬਹੁਤ ਵਧੀਆ ਲਾਟ ਰਿਹਾ ਹੈਗਾ ਇਹ ਫਾਰਮ ਦਾ। ਪਾਵਾਂਗੇ ਵੀਡੀਓ ਸਾਰੀ GC ਵਗੈਰਾ ਦੀ ਵੀ। ਤੇ ਕਰੀ ਜਾਂਦੇ ਆ ਜੀ ਸਾਫ ਸਫਾਈ, ਰੇਹ ਵਗੈਰਾ ਇਕੱਠਾ ਹੋਈ ਜਾਂਦਾ। ਜੇ ਕੋਈ ਭਰਾ ਰੇਹ ਰੂ ਖਰੀਦਣ ਵਾਲਾ ਹੈਗਾ ਤਾਂ ਕਰਿਓ ਜੀ ਸਾਡੇ ਨਾਲ ਕੰਟੈਕਟ। ਓਕੇ ਰਿਪੋਰਟ ਆਈ ਸਾਰਾ ਸਿਸਟਮ। ਤੇ ਆ ਪਏ ਨੇ ਆਪਣੇ ਕੋਲੇ ਪੀਸ ਪੰਜ ਸੱਤ ਕੁ।
ਉਹ 50 ਕਿਲੋ ਦਾ 8 ਕਿਲੋ ਹੁੰਦਾ ਇਕੱਠਾ।
ਇਹ ਊਂ ਰੱਖੇ ਹੋਏ ਆ ਖਾਣ ਪੀਣ ਖਾਤਰ ਮੁੰਡਿਆਂ ਦੇ, ਚੋਬਰਾਂ ਦੇ। ਤੇ ਮੌਸਮ ਥੋੜ੍ਹਾ ਜਿਹਾ ਹੁਣ ਵਧੀਆ ਹੋਇਆ ਜੀ, ਤੇ ਪੱਲੀਆਂ ਪੁੱਲੀਆਂ ਆਪਾਂ ਨੀਚੇ ਲਾਤੀਆਂ, ਤਾਂ ਕਰਕੇ ਫਾਰਮ ਵਿੱਚੋਂ ਵਧੀਆ ਸੁੱਕ ਜੇ ਜਿਹੜਾ, ਬਾਅਦ ਚੋਂ ਕੋਈ ਦਿੱਕਤ ਵਗੈਰਾ ਨਾ ਆਵੇ। ਕੱਢੀ ਜਾਂਦੇ ਸਮਾਨ ਸਮੂਨ ਤੇ ਪੱਖਿਆਂ ਵਗੈਰਾ ਦਾ ਹੋ ਰਿਹਾ ਜਿਹੜਾ ਬੁਰਾ ਹਾਲ ਪੂਰਾ, ਮਾਲ ਚੜ੍ਹਿਆ ਪਿਆ। ਧੋਂਦਿਆਂ ਦੀ ਵੀਡੀਓ ਪਾਵਾਂਗੇ ਆਪਾਂ ਕੱਲੀ ਕੱਲੀ ਵੀ ਕਿਹੜੇ ਤਰੀਕੇ ਨਾਲ ਧੋਂਦੇ ਆਪਾਂ ਇਹਨਾਂ ਨੂੰ, ਸਾਫ਼ ਕਰ ਦਿਆਂਗੇ। ਵੈਸੇ ਅਗਲੇ ਲਾਟ ਦਾ ਜਿਹੜੇ ਪੱਖੇ ਆਪਣੇ ਚੱਲਣੇ ਨਹੀਂ ਹੈਗੇ, ਮਾੜਾ ਜਿਹਾ ਠੰਡ 'ਚ ਹੀ ਵਗ ਜੂਗਾ। ਹਜੇ 20 ਦਿਨਾਂ ਨੂੰ ਘੱਟੋ ਘੱਟ ਬੱਚਾ ਪੈਣਾ ਫਾਰਮ 'ਚ ਜਾ ਕੇ, ਉਦੋਂ ਤੱਕ ਤਾਂ ਚੱਲਣੇ ਹੀ ਨਹੀਂ। ਤੇ ਸਾਫ਼ ਵਗੈਰਾ ਕਰਕੇ ਆਪਾਂ ਖੜ੍ਹਾ ਦਾਂਗੇ ਤਾਂ ਕਿ ਜੀ ਲੰਮਾ ਸਮਾਂ ਚੱਲ ਜੇ। ਗੱਟੇ ਵਗੈਰਾ ਸਾਰੇ ਅੱਜ ਕਰਦੇ ਆ ਸੇਲ, ਪਏ ਨੇ ਸੰਭਾਲ ਕੇ ਰੱਖੇ। ਸਾਫ਼ ਸਫਾਈਆਂ ਚਾਲੂ ਹੋ ਗਈਆਂ ਜੀ ਦੁਬਾਰੇ। ਓਕੇ ਰਿਪੋਰਟ ਆਈ ਕੰਮ ਜਮਾਂ। ਜੇ ਆਪਾਂ ਫਾਰਮ ਦੇ ਉਹਦੀ ਬਿੱਲ ਦੀ ਗੱਲ ਕਰੀਏ ਤਾਂ ਆਪਾਂ ਨੂੰ ਬਿੱਲ ਕੋਈ ਜ਼ਿਆਦਾ ਨਹੀਂ ਆਇਆ। ਇੱਕ ਲੋਟ ਦਾ ਸਾਰਾ 12-13 ਕੁ ਹਜ਼ਾਰ ਰੁਪਇਆ ਬਿੱਲ ਆਇਆ ਆਪਾਂ ਨੂੰ, ਜੋ ਕਿ ਬਹੁਤ ਹੀ ਐਵਰੇਜ ਆ ਗਈ। ਤੇ 5000 ਦਾ ਟਰੈਕਟਰ ਨੇ ਜਿਹੜਾ ਡੀਜ਼ਲ ਖਾਧਾ ਗਾ ਜਨਰੇਟਰ ਤੇ। 16-17 ਹਜ਼ਾਰ ਰੁਪਏ 'ਚ ਪੈਂਦੀ ਹੈ ਇੱਕ ਲਾਟ ਦੀ ਗੱਲ, ਜੇ ਆਪਾਂ ਬਿਜਲੀ ਦੀ ਕਰੀਏ ਇਕੱਲੀ ਦੀ। ਬਾਕੀ ਜਿਹੜੇ ਹੋਰ ਮਾੜੇ ਮੋਟੇ ਖਰਚੇ ਨੇ ਉਹ ਉੱਪਰ ਰਹਿ ਜਾਂਦੇ ਨੇ, ਲੇਬਰ ਵਗੈਰਾ ਦਾ ਹੋ ਗਿਆ, ਫੂਸ ਵਗੈਰਾ ਦਾ ਹੋ ਗਿਆ, ਬਰਾਦਾ ਵਗੈਰਾ ਹੋ ਗਿਆ, ਜਿਹੜੇ ਉਹ ਐਕਸਟਰਾ ਖਰਚੇ ਰਹਿ ਜਾਂਦੇ ਨੇ। ਉਹ 'ਤੇ ਵੀ ਆਪਾਂ ਵੀਡੀਓ ਪਾਵਾਂਗੇ ਇੱਕ, ਵੀ ਕਿੰਨੀ ਬਚਤ ਕਰਦਾ ਆਪਾਂ ਨੂੰ ਇੱਕ ਲੋਟ ਦੀ ਇਹ ਤੇ ਕਿੰਨਾ ਖਰਚਾ ਆ ਜਾਂਦਾ ਉੱਪਰ, ਇਹ ਵੀਡੀਓ ਵੀ ਪਾਵਾਂਗੇ ਆਪਾਂ। ਤੇ ਜਿਹੜੀ ਇਹ ਸ਼ੈੱਡ ਦੀ ਆਪਾਂ ਫੁੱਲ ਵੀਡੀਓ ਪਾਉਣੀ ਹੈਗੀ, ਜਿਹਦੇ ਤੇ ਕਿੰਨਾ ਖਰਚਾ ਆਇਆ ਸੀਗਾ, ਤੇ ਦੂਸਰੇ ਦੀ ਤਾਂ ਆਪਾਂ ਪਾਤੀ ਸੀ, ਤੇ ਇਹਦੀ ਪਾਵਾਂਗੇ ਆਪਾਂ 2-4 ਦਿਨ 'ਚ। ਤੇ ਸਾਰਾ ਹਿਸਾਬ ਕਿਤਾਬ ਆਪਾਂ ਲਾਈ ਬੈਠੇ ਆਂ ਵੀ ਕਿੰਨਾ ਖਰਚਾ ਆ ਗਿਆ। ਜੇ ਮੋਟਾ ਜਿਹਾ ਹਿਸਾਬ ਦੱਸੀਏ ਆਪਣਾ 22 ਤੋਂ 22.5 ਲੱਖ ਰੁਪਇਆ ਖਰਚਾ ਆਇਆ ਇਹ ਫਾਰਮ ਤੇ ਆਪਣਾ ਸਲੈਬਾਂ ਵਾਲੇ ਸ਼ੈੱਡ ਤੇ।
ਆ ਰਿੰਕੂ ਹੋ ਗਿਆ ਜੀ ਵਿਹਲਾ ਜਮਾਂ, ਬੰਦਿਆਂ ਨਾਲ ਗੱਲਾਂ ਬਾਤਾਂ ਮਾਰੀ ਜਾਂਦਾ। ਆ ਗੈਂਗ ਆਈ ਬੈਠੀ ਆ ਸਾਡੀ, ਆ ਜੱਸੂ ਵਰਗੇ ਬੈਠੇ ਨੇ।
पतला सा शरीर देखो।
ਕਿਉਂ ਰਿੰਕੂ, ਫਿਰ ਕਿਵੇਂ ਨਿਕਲਿਆ ਲਾਟ?
एकदम बढ़िया निकली है भाई।
ਵਧੀਆ ਨਿਕਲੇ ਜਮਾਂ? ਖੁਸ਼ ਆ, ਪੂਰਾ ਟੌਪ ਕਲਾਸ ਰਿਜ਼ਲਟ ਹੈ ਜਮਾਂ।
एकदम लाट है।
ਰਿੰਕੂ ਕਹਿੰਦਾ ਟੌਪ ਕਲਾਸ ਰਿਜ਼ਲਟ ਹੈ ਜਮਾਂ।
सारे फार्मों से टॉप कर दिया।
ਟੌਪ ਹੈ ਜਮਾਂ। ਨਜ਼ਾਰੇ ਲਿਆਉਂਦਾ ਜੀ ਰਿੰਕੂ ਇਹ।
चेक ਲਵਾਂਗੇ 3 ਲੱਖ ਰੁਪਏ।
3 ਲੱਖ ਰੁਪਏ?
हाँ।
ਵਾਹ। ਓਕੇ ਰਿਪੋਰਟ ਆ। ਰਿੰਕੂ ਕਹਿੰਦਾ 3 ਲੱਖ ਰੁਪਏ ਚੈੱਕ ਦਵਾ ਮੈਨੂੰ, ਦੇਖੋ ਦਵਾਉਂਦਾ ਕਿ ਨਾ।
गांधी भाई को दिला देंगे 3 लाख रुपए की भी, रोहित भाई को दिलवाएंगे 3 लाख रुपए की।
ਹਾਂ, ਇਹ ਨੇ ਸਾਡੇ ਬੰਦੇ ਪੂਰੇ ਕੋਕਾ ਪੀਸ, ਜਿਹੜਾ ਸਾਡਾ ਵੀ ਧਿਆਨ ਰੱਖਦੇ ਨੇ ਪ੍ਰੋਪਰ।
हाँ जी, हाँ जी, हाँ जी।
ਲਓ ਜੀ, ਦੂਜੇ ਸ਼ੈੱਡ ਤੇ ਪਹੁੰਚੇ ਆਂ ਤੇ ਦੂਜਾ ਸ਼ੈੱਡ ਦਾ ਚੱਲੀ ਜਾਂਦਾ ਕੰਮ ਧੰਦਾ ਤੇ ਜਾਲੀਆਂ ਜੂਲੀਆਂ ਕਰੀ ਜਾਂਦੇ ਆ ਰੰਗ, ਤਾਂ ਕਿ ਜਿਹੜੀ ਬਿਮਾਰੀ ਵਗੈਰਾ ਉਹ ਸਮਾਰ ਕੇ ਕਲੀਅਰ ਹੋ ਜੇ ਸਾਰੀ ਉਹ। ਯਾਨੀ ਕਿ ਹੋ ਸਕਦਾ ਇਹਨਾਂ ਦੀ ਹਾਲਤ ਇਹੀ ਜਿਹੀ ਹਾਲਤ ਸੀ ਇਹਨਾਂ ਦੀ, ਆਪਾਂ ਵਧੀਆ ਬਣਾਤੀਆਂ ਧੋ ਧੂ ਕੇ, ਰੰਗ ਰੁੰਗ ਕਰਕੇ ਘੈਂਟ ਬਣਾਤੀਆਂ ਇਹ, ਤਾਂ ਕਿ ਯਾਰ ਚੀਜ਼ ਬਚੀ ਰਹਿੰਦੀ ਆ। ਹੋਰ ਤਾਂ ਬਾਕੀ ਸਮਾਨ ਸਮੂਨ ਨੂੰ ਲਵਾਈ ਆ ਧੁੱਪ ਅੱਜ, ਪੱਲੀਆਂ ਪੁੱਲੀਆਂ ਖੋਲ੍ਹੀਆਂ ਪਈਆਂ ਨੇ। ਤੇ ਜਿਹੜਾ ਇਹ ਸ਼ੈੱਡ ਇਹ ਆਪਾਂ ਪੂਰਾ ਕਲੀਅਰ ਕਰਤਾ ਗਾ, ਧੋ ਸਮਾਰ ਕੇ ਅੰਦਰੋਂ ਪੱਖੇ ਪੁੱਖੇ ਧੋਣ ਵਾਲੇ ਰਹਿ ਗਏ। ਬਸ ਸਪਰੇਹਾਂ ਦਾ ਚਲਾਉਂਦੇ ਆ ਕੰਮ ਇਹ ਤੇ, ਪੰਜ ਛੇ ਸਪਰੇਹਾਂ ਕਰਨੀਆਂ ਨੇ ਆਪਾਂ। ਥੋੜ੍ਹਾ ਜਿਹਾ ਇਹ ਸ਼ੈੱਡ 'ਚ ਆਪਣਾ ਵਾਇਰਲ ਟਾਈਪ ਬਣਨ ਲੱਗ ਗਿਆ, 21-22 ਦਿਨ ਤੇ ਉਹ ਬੱਚੇ ਨੂੰ ਆ ਕੇ ਪ੍ਰੋਬਲਮ ਦਿੰਦਾ। ਤੇ ਰੇਹ ਵਗੈਰਾ ਕੱਢਤਾ ਤੇ ਸ਼ੈੱਡ ਜਮਾਂ ਇੱਕਦਮ ਪੂਰਾ ਕਲੀਨ ਹੈਗਾ ਤੇ ਪਾਈਪਾਂ ਵਗੈਰਾ ਦੀ ਸਫਾਈ ਰਹਿ ਗਈ। ਚੱਲ ਮਾੜੇ ਮੋਟੇ ਕੰਮ ਧੰਦੇ ਤਾਂ ਚੱਲੀ ਜਾਣਗੇ। ਤੇ 31 ਤਰੀਕ ਨੂੰ ਫਾਈਲ ਕਲੋਜ਼ ਹੋਈ ਆ ਆਪਣੀ ਇਹ ਫਾਰਮ ਦੀ। ਇਹ ਸੰਪੂਰਨਾ ਨਾਲ ਚੱਲਦਾ ਜੀ ਦੋਨੇ ਫਾਰਮ ਆਪਣੇ, ਤੁਹਾਨੂੰ ਭਰਾਵਾਂ ਨੂੰ ਆਪਾਂ ਪਹਿਲਾਂ ਵੀ ਦੱਸਿਆ ਹੈਗਾ। ਦੇਖੋ ਜੀ, ਸਫਾਈ ਪੂਰੀ ਇੱਦਾਂ ਪੂਰੀ ਘੈਂਟ ਕਰੀ ਆ ਵੀ ਸਿਲਕੇ ਦਾ ਪੂਰਾ ਦਾਣਾ ਵੀ ਨਾ ਥਹਿ ਜੇ ਕਿਤੇ, ਤੇ ਹਵਾ ਲੱਗ ਜੇ ਪੂਰੀ ਤਰ੍ਹਾਂ ਸ਼ੈੱਡ ਨੂੰ ਵਧੀਆ, ਤਾਂ ਕਿ ਬਿਮਾਰੀ ਵਗੈਰਾ ਜਿਹੜੀ ਲਵੇ ਵੀ ਨਾ ਲੱਗ ਸਕੇ। ਤੇ ਇੱਕਦਮ ਇਹ 'ਚ ਪੂਰਾ ਧੂੰਆਂ ਵਗੈਰਾ ਕਰਕੇ ਆਪਾਂ, ਤਾਂ ਕਰਕੇ ਜਿਹੜਾ ਧੂੰਆਂ ਕਰਨਾ ਹੈ ਫਾਰਮ 'ਚ ਵੀ ਸਪਰੇਅ ਇਹਦੇ ਜਮਾਂ ਖੂੰਜਾਂ ਤੱਕ, ਜਿੱਥੇ ਜਿੱਥੇ ਸੁਰਾਖ ਹੁੰਦੇ ਨੇ ਉੱਥੇ ਉੱਥੇ ਤੱਕ ਨਹੀਂ ਜਾਂਦੀ। ਤੇ ਨਿੰਮ ਦੇ ਪੱਤਿਆਂ ਦਾ ਪੂਰਾ ਆਪਾਂ ਇਹ 'ਚ ਕੌੜਾ ਧੂੰਆਂ ਕਰਕੇ ਵੀਡੀਓ ਪਾਵਾਂਗੇ ਤੇ ਉਹ ਕਰਾਂਗੇ ਧੂੰਆਂ, ਕਿਉਂਕਿ ਧੂੰਏ ਨਾਲ ਕੱਲੇ ਕੱਲੇ ਸੁਰਾਖ ਜਿਹੜਾ ਧੂੰਆਂ ਵੜ ਕੇ ਜਿਹੜਾ ਵੀ ਕੋਈ ਵਾਇਰਲ ਵਗੈਰਾ ਉਹ ਮਰ ਜੇ ਚੰਗੀ ਤਰ੍ਹਾਂ ਤੇ ਫਾਰਮ ਚੰਗੀ ਤਰ੍ਹਾਂ ਕਲੀਨ ਹੋ ਜੇ ਤੇ ਬੱਚੇ 'ਚ ਕੋਈ ਪ੍ਰੋਬਲਮ ਨਾ ਆਵੇ। ਵੀਡੀਓ ਪਾਵਾਂਗੇ, ਚਾਰ ਪੰਜ ਸਪਰੇਹਾਂ ਕਰਾਂਗੇ ਆਪਾਂ ਇਹਤੇ, ਫਾਰਮੋਲਿਨ ਵਗੈਰਾ ਤੇ ਕਲੋਰੋ ਹੋ ਗਈ 505 ਤੇ ਹੋਰ ਨੇ ਇੱਕ ਦੋ, ਨੀਲਾ ਥੋਥਾ ਹੋ ਗਿਆ ਜਿਵੇਂ, ਸਪਰੇਹਾਂ ਕਰਾਂਗੇ, ਫੇਰ ਸਾਰਾ ਕਲੀਨ ਕਰਾਂਗੇ ਇਹਨੂੰ ਫਾਰਮ ਨੂੰ। ਪੱਖੇ ਪੁੱਖੇ ਇਹਦੇ ਵੀ ਸਾਰੇ ਸਾਫ਼ ਕਰਨ ਵਾਲੇ ਪਏ ਨੇ ਤੇ ਸਾਫ਼ ਸਫਾਈ ਦਾ ਚੱਲੀ ਜਾਂਦਾ ਕੰਮ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਉੱਧਰ ਕੰਮ ਸੀ ਸੇ ਉਹ ਸਾਈਡ 'ਚ ਆਪਣੇ 'ਚ ਬੱਚਾ ਪਿਆ ਸੀ ਅਜੇ, ਤੇ ਤਾਂ ਕਰਕੇ ਨਹੀਂ ਟਾਈਮ ਲੱਗਿਆ। ਭਾਂਡਾ ਟੀਂਡਾ ਇਹਦਾ ਜਮਾਂ ਪ੍ਰੋਪਰ ਸਾਫ਼ ਕਰਕੇ ਰੱਖ ਦਿੱਤਾ ਗਾ ਆਪਾਂ। ਜਮਾਂ ਓਕੇ ਰਿਪੋਰਟ ਕਰਿਆ ਹੋਇਆ ਕੰਮ।
ਭਾਂਡੇ ਭੁੰਡੇ ਵਗੈਰਾ ਇਹਦੇ ਰੱਖਦੇ ਸਾਂਭ ਕੇ, ਸਾਰੇ ਛੋਟੇ ਛੋਟੇ ਗੱਟਿਆਂ ਗੁੱਟਿਆਂ 'ਚ ਪਾ ਕੇ ਰੱਖਤੇ ਸਾਂਭ ਤੇ। ਬਾਕੀ ਇਹ ਪਏ ਨੇ। ਦੇਖੋ ਜੀ, ਪੂਰਾ ਕੰਮ ਓਕੇ ਰਿਪੋਰਟ ਆ। ਬਾਕੀ ਜੇ ਕਿਸੇ ਵੀ ਜੀ ਭਰਾ ਨੂੰ ਕਿਸੇ ਵੀ ਜਾਣਕਾਰੀ ਦੀ ਲੋੜ ਹੁੰਦੀ ਆ, ਸਾਨੂੰ ਕਮੈਂਟ ਕਰ ਦਿਆ ਕਰੋ। ਤੇ ਬਸ ਵਿੱਚ ਭਰਾਵਾਂ ਥੋੜ੍ਹਾ ਜਿਹਾ ਤਾਂ ਇਹੀ ਸਵਾਲ ਸੀਗਾ ਵੀ ਕਿਹੜੀ ਕੰਪਨੀ ਨਾਲ ਚੱਲਦੇ ਆ ਦੋਨੇ ਸਾਈਡ। ਆਪਣੇ ਸੰਪੂਰਨਾ ਕੰਪਨੀ ਨਾਲ ਚੱਲਦੇ ਆ ਭਰਾ। ਆਪਾਂ ਦੁਬਾਰੇ ਫੇਰ ਦੱਸ ਦਿੰਦੇ ਆ, ਵਧੀਆ ਘੈਂਟ ਪਰਫਾਰਮੈਂਸ ਆ ਕੰਪਨੀ ਦੀ ਤੇ 1.5 ਸਾਲ ਤੋਂ ਆਪਾਂ ਇਹਨਾਂ ਨਾਲ ਕੰਮ ਕਰ ਰਹੇ ਆ। ਆਪਾਂ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਅਜੇ ਤੱਕ, ਓਕੇ ਆ ਰਿਪੋਰਟ ਜਮਾ ਕੰਮ। ਦੇਖੋ ਜੀ, ਜਾਲੀਆਂ ਵਗੈਰਾ ਦੀ ਬਣੀ ਪਈ ਆ ਗੱਲ ਜਮਾ। ਬਾਕੀ ਕਬਾੜ ਕਬੂੜ ਬਾਹਰੇ ਕੱਢ ਰੱਖਿਆ, ਵੇਚਣ ਵੂਚਣ ਵਾਲਾ ਸਮਾਨ।